ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਬੜਾ ਵੱਡਾ ਫੈਸਲਾ ਲਿਆ ਗਿਆ Shiromani Akali Dal ਦੇ ਮੌਜੂਦਾ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਪ੍ਰਧਾਨਗੀ ਦਾ ਅਸਤੀਫਾ ਜਿਹੜਾ ਹੈ Shiromani Akali Dal ਦੇ ਟਕਸਾਲੀ ਆਗੂਆਂ ਦੇ ਜਾਂ ਜਿਹੜੀ ਵਰਕਿੰਗ ਕਮੇਟੀ ਹੈ ਉਹਨਾਂ ਦੇ ਹੱਥਾਂ ਵਿੱਚ ਅੱਜ ਸੌਂਪ ਦਿੱਤਾ। ਇਸ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਦਿੱਤੀ, ਕਿਉਂਕਿ ਡਾਕਟਰ ਦਲਜੀਤ ਸਿੰਘ ਚੀਮਾ ਖਾਸਮ ਖਾਸ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ। ਇਹ ਦੂਜੇ ਪਾਸੇ ਬਾਗੀ ਧੜੇ ਵੱਲੋਂ ਅੱਜ ਜਿੱਤ ਦੀ ਖੁਸ਼ੀ ਵੀ ਮਨਾਈ ਜਾ ਰਹੀ ਹੈ। ਬਾਗੀ ਧੜੇ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ, ਮਨਪ੍ਰੀਤ ਇਆਲੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਸੁਖਵਿੰਦਰ ਢੀਂਡਸਾ ਅਤੇ ਪਰਵਿੰਦਰ ਢੀਂਡਸਾ ਵੱਲੋਂ ਵੱਡੇ ਜਿਹੜੇ ਖੁਸ਼ੀ ਦੇ ਇਜ਼ਹਾਰ ਕੀਤੇ ਜਾ ਰਹੇ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ Shiromani Akali Dal ਵੱਲੋਂ ਜਿਹੜਾ ਪ੍ਰਧਾਨ ਬਣਾਇਆ ਜਾਵੇਗਾ ਉਸ ਦਾ ਵੀ ਐਲਾਨ ਹੋ ਚੁੱਕਾ ਹੈ, ਯਾਨੀ ਕਿ ਥੋੜ੍ਹੇ ਹੀ ਘੰਟਿਆਂ ਬਾਅਦ ਵੱਡੀ ਖਬਰ ਆਵੇਗੀ Shiromani Akali Dal ਦੇ ਖੇਮੇ ਦੇ ਵਿੱਚੋਂ ਕਿ Shiromani Akali Dal ਦਾ ਪ੍ਰਧਾਨ ਕੌਣ ਹੋਵੇਗਾ। ਦੋ ਨਾਮ ਸਭ ਤੋਂ ਅੱਗੇ ਆ ਰਹੇ ਨੇ ਜਿਹੜੇ Shiromani Akali Dal ਦਾ ਪ੍ਰਧਾਨ ਬਣ ਸਕਦੇ ਨੇ। ਨਾ ਨਾਮ ਉਹ ਹੈ Shiromani Akali Dal ਦੇ ਬਾਗੀ ਧੜੇ ਵਿੱਚੋਂ, ਨਾ ਦੋ ਨਾਮ ਉਹ ਨੇ Shiromani Akali Dal ਯਾਨੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਧੜੇ ਵਿੱਚੋਂ। ਅੱਜ ਇੱਕ ਵਾਰ ਫਿਰ ਸਿਆਸਤ ਪੂਰੀ ਤਰ੍ਹਾਂ ਗਰਮ ਹੋ ਗਈ ਹੈ Shiromani Akali Dal ਦੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫੇ ਨੂੰ ਲੈ ਕੇ, ਕਿਉਂਕਿ ਇਹ ਕਦੇ ਵੀ ਨਹੀਂ ਸੋਚਿਆ ਜਾ ਸਕਦਾ ਸੀ ਕਿ Shiromani Akali Dal ਦੇ ਮੌਜੂਦਾ ਪ੍ਰਧਾਨ ਨੇ ਜਿਹੜੇ ਉਹ ਅਸਤੀਫਾ ਦੇ ਸਕਦੇ ਨੇ, ਕਿਉਂਕਿ ਲੱਗਦਾ ਹੈ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਬੜੀ ਵੱਡੀ ਖਬਰ ਆ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਜਿਹੜਾ ਫੈਸਲਾ ਵਿਰਸਾ ਸਿੰਘ ਵਲਟੋਹਾ ਦੇ ਖਿਲਾਫ ਲਿਆ ਸੀ, ਉਹੀ ਫੈਸਲਾ ਸੇਮ ਜਿਹੜਾ ਹੈ Shiromani Akali Dal ਦੇ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਹੀ ਲਿਆ ਜਾਣਾ ਸੀ। ਇਸ ਤੋਂ ਪਹਿਲਾਂ ਕਿ ਇਨਸਲਟ ਹੋਵੇ ਜਾਂ ਬੇਇੱਜ਼ਤੀ ਹੋਵੇ, Shiromani Akali Dal ਦੇ ਮੌਜੂਦਾ ਤਨਖਾਹੀਆ ਕਰਾਰ ਦਿੱਤੇ ਹੋਏ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਅਸਤੀਫਾ ਦੇ ਦਿੱਤਾ। ਦੂਸਰੇ ਪਾਸੇ Shiromani Akali Dal ਦੇ ਵਿੱਚ ਦੋ ਨਾਵਾਂ ਉੱਤੇ ਪੱਕੀ ਮੋਹਰ ਲੱਗ ਚੁੱਕੀ ਹੈ ਕਿ ਆਖਰਕਾਰ Shiromani Akali Dal ਦਾ ਨਵਾਂ ਪ੍ਰਧਾਨ ਅਤੇ ਉਪ ਪ੍ਰਧਾਨ ਹੋਵੇਗਾ, ਕੌਣ ਹੋਵੇਗਾ। ਸੂਤਰਾਂ ਦੇ ਹਵਾਲੇ ਤੋਂ ਪਹਿਲੀ ਬੜੀ ਵੱਡੀ ਖਬਰ ਆ ਗਈ ਹੈ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ Shiromani Akali Dal ਦੇ ਵਾਈਸ ਜਾਂ ਮੇਨ ਪ੍ਰਧਾਨ ਹੋ ਸਕਦੇ ਨੇ। ਦੂਸਰਾ ਨਾਮ ਆ ਰਿਹਾ ਹੈ ਜਿਨ੍ਹਾਂ ਨੇ ਇੱਕ ਵਾਰ ਵੀ Shiromani Akali Dal ਯਾਨੀ ਕਿ ਮੌਜੂਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਨਹੀਂ ਬੋਲਿਆ। ਉਹਨਾਂ ਨੇ ਕਿਹਾ ਉਨੀ ਦੇਰ ਤੱਕ ਮੈਂ ਬਿਲਕੁਲ ਨਹੀਂ ਬੋਲਾਂਗਾ ਜਿੰਨੀ ਦੇਰ ਤੱਕ ਝੁੰਦਾ ਰਿਪੋਰਟ ਲਾਗੂ ਨਹੀਂ ਹੋ ਜਾਂਦੀ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਮਨਪ੍ਰੀਤ ਇਆਲੀ ਦੀ।
ਮਨਪ੍ਰੀਤ ਇਆਲੀ, ਦੂਸਰੇ ਪਾਸੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਚਰਚਾਵਾਂ ਛਿੜ ਗਈਆਂ ਨੇ। ਦੋਵਾਂ ਦੇ ਨਾਮ ਦੇ ਵਿੱਚੋਂ ਇੱਕ ਦੇ ਨਾਮ ਉੱਤੇ ਯਾਨੀ ਕਿ ਪਾਰਟੀ ਦਾ ਮੁੱਖ ਪ੍ਰਧਾਨ ਹੋਵੇਗਾ ਅਤੇ ਦੂਸਰਾ ਵਾਈਸ ਪ੍ਰਧਾਨ ਹੋਵੇਗਾ, ਯਾਨੀ ਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਾਰਜਕਾਰੀ ਪ੍ਰਧਾਨ ਨੇ Shiromani Akali Dal ਦੇ, ਉਹ ਪ੍ਰਸ਼ਾਸਨਿਕ ਕਮੇਟੀ ਦੇ ਚੇਅਰਮੈਨ ਨੇ, ਉਹੀ ਅਹੁਦਾ ਉਹਨਾਂ ਕੋਲ ਚਲਾ ਜਾਵੇਗਾ। ਮਨਪ੍ਰੀਤ ਇਆਲੀ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਚਰਚਾਵਾਂ ਛਿੜ ਚੁੱਕੀਆਂ ਨੇ। ਇਹਨਾਂ ਦੋਹਾਂ ਦੇ ਵਿੱਚੋਂ ਸ਼ਾਮ ਤੋਂ ਪਹਿਲਾਂ ਪਹਿਲਾਂ ਕਿਸੇ ਨੂੰ ਵੀ ਜਿਹੜਾ ਹੈ Shiromani Akali Dal ਦਾ ਪ੍ਰਧਾਨ ਬਣਾਇਆ ਜਾ ਸਕਦਾ ਹੈ। ਦੂਸਰੇ ਪਾਸੇ Shiromani Akali Dal ਦਾ ਜਿਹੜਾ ਬਾਗੀ ਧੜਾ ਹੈ, ਉਹ ਇਸ ਸਮੇਂ ਪੂਰੀ ਤਰ੍ਹਾਂ ਖੁਸ਼ੀਆਂ ਮਨਾ ਰਿਹਾ ਹੈ ਕਿ Shiromani Akali Dal ਵੱਲੋਂ ਸਾਡੀ ਸੁਧਾਰ ਲਹਿਰ ਜਾਂ ਬਾਗੀ ਧੜੇ ਵੱਲੋਂ ਜਿੱਤ ਹੋਈ ਹੈ। ਇੱਕ ਪਾਸੇ ਮਨਪ੍ਰੀਤ ਇਆਲੀ ਅਤੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚਰਚਾਵਾਂ ਛਿੜ ਗਈਆਂ ਨੇ। ਇਹਨਾਂ ਦੋਵਾਂ ਦੇ ਵਿੱਚੋਂ ਇੱਕ ਮੁੱਖ ਪ੍ਰਧਾਨ ਅਤੇ ਦੂਜਾ ਉਪ ਪ੍ਰਧਾਨ ਹੋਵੇਗਾ। ਧੰਨਵਾਦ।